Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਰੋਜ਼ਾਨਾ ਨਵੇਂ-ਨਵੇਂ ਰਿਸ਼ਤੇ ਦੀ ਐਡ ਸਾਡੇ YouTube channel ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ ਵਰ ਦੀ ਲੋੜ ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਇਹ ਐਡ ਤੁਸੀਂ ਜੇਕਰ ਆਪਣਾ ਨੰਬਰ ਪਵਾ ਕੇ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਕੋਲੋਂ ਨੰਬਰ ਵੀ ਪਵਾ ਸਕਦੇ ਹੋ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓਡਾਟਾ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਭੇਜ ਸਕਦੇ ਹੋ। M44, ਲੜਕੀ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੇ ਦਾ ਹੈ, ਜੋ ਕਿ ਅਗਰਵਾਲ ਕਾਸਟ ਨੂੰ ਸੰਬੰਧ ਰੱਖਦੇ ਹਨ। ਉਮਰ 30 ਸਾਲ ਹੈ, ਰੰਗ ਗੋਰਾ, ਕੱਦ 5 ਫੁੱਟ 7 ਇੰਚ ਆ। ਪੜ੍ਹਾਈ ਵਿੱਚ ਲੜਕੇ ਦੀ ਡਿਗਰੀ ਪਾਸ ਕੀਤੀ ਹੋਈ ਆ। ਲੜਕੇ ਵਾਲੇ ਅਮਲੋਹ ਦੇ ਰਹਿਣ ਵਾਲੇ ਹਨ। ਲੜਕੇ ਦਾ ਆਪਣਾ ਖੁਦ ਦਾ ਕਰੋਕਰੀ ਅਤੇ ਹਾਰਡਵੇਅਰ ਦਾ ਕੰਮ ਹੈ, ਜਿਸ ਦੀ ਮਹੀਨੇਵਾਰ ਆਮਦਨ ਵੀ ਵਧੀਆ ਹੈ। ਲੜਕੇ ਦਾ ਡਿਵੋਰਸ ਹੋਇਆ ਹੋਇਆ ਹੈ ਅਤੇ ਬੱਚਾ ਕੋਈ ਨਹੀਂ ਹੈ। ਲੜਕੇ ਵਾਲਿਆਂ ਨੂੰ ਘਰ ਸਾਂਭਣ ਵਾਲੀ ਲੜਕੀ ਚਾਹੀਦੀ ਹੈ, ਜੋ ਕਿ ਅਗਰਵਾਲ ਕਾਸਟ ਨੂੰ ਪਹਿਲ ਦਿੱਤੀ ਜਾਣੀ ਆ। ਲੜਕੀ ਕੁਆਰੀ ਹੋਵੇ ਤਾਂ ਵੀ ਲੜਕੇ ਵਾਲੇ ਰਿਸ਼ਤਾ ਕਰਨ ਲਈ ਤਿਆਰ ਹਨ। ਲੜਕਾ ਮੰਗਲੀਕ ਹੈ, ਸੋ ਮੰਗਲੀਕ ਲੜਕੀ ਹੀ ਰਿਸ਼ਤੇ ਦੇ ਲਈ ਚਾਹੀਦੀ ਹੈ। ਇਸ ਤੋਂ ਬਿਨਾਂ ਹੋਰ ਕੋਈ ਵੀ ਡਿਮਾਂਡ ਨਹੀਂ ਕੀਤੀ ਗਈ ਹੈ। ਇਸ ਤੋਂ ਬਾਅਦ ਅਗਲਾ ਰਿਸ਼ਤਾ ਜੋ ਅਸੀਂ ਤੁਹਾਡੇ ਲੈ ਕੇ ਆਏ ਹਾਂ, ਲੜਕੀ ਦਾ ਰਿਸ਼ਤਾ ਹੈ। M45, ਲੜਕੀ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਵਾਲਮੀਕਿ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ 38 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 7 ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਡਿਗਰੀ ਪਾਸ ਕੀਤੀ ਹੋਈ ਆ। ਲੜਕੀ ਵਾਲੇ SBS ਨਗਰ ਦੇ ਰਹਿਣ ਵਾਲੇ ਹਨ। ਲੜਕੀ ਪੰਜਾਬ ਪੁਲਿਸ ਵਿੱਚ ਹੈ। ਲੜਕੀ ਦੇ ਪਿਤਾ ਜੀ ਟਰੱਕ ਡਰਾਈਵਰ ਹਨ। ਲੜਕੀ ਵਾਲੇ ਦੋ ਭੈਣਾਂ ਤੇ ਦੋ ਭਰਾ ਹਨ, ਜਿਨ੍ਹਾਂ ਵਿੱਚੋਂ ਭੈਣ ਵਿਆਹੀ ਹੋਈ ਹੈ ਅਤੇ ਭਰਾ ਇੱਕ ਪੰਜਾਬ ਪੁਲਿਸ ਵਿੱਚ ਹੈ ਅਤੇ ਇੱਕ ਪੁਰਤਗਾਲ ਵਿੱਚ ਹਨ। ਲੜਕੀ ਵਾਲਿਆਂ ਨੂੰ ਕੋਈ ਵੀ ਸਰਕਾਰੀ ਜੌਬ ਕਰਦੇ ਲੜਕੇ ਦੀ ਲੋੜ ਹੈ।
Marriage bureau franchise. ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ, ਤਾਂ ਸਾਡੇ ਨਾਲ ਮਿਲ ਕੇ ਤੁਸੀਂ ਰਿਸ਼ਤੇ ਕਰਵਾ ਸਕਦੇ ਹੋ। ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਦੇ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਜੋ ਬਾਇਓਡਾਟੇ ਹੈਗੇ ਨੇ, ਤੁਸੀਂ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸਾਨੂੰ WhatsApp ਕਰ ਸਕਦੇ ਹੋ ਜਾਂ ਫਿਰ ਸਾਨੂੰ ਕਾਲ ਤੇ ਵੀ ਦੱਸ ਸਕਦੇ ਹੋ ਅਤੇ ਸਾਡੇ ਨਾਲ ਆਪਣੇ ਡਾਟੇ ਮੈਚ ਕਰਕੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ।
ਫਿਰ ਮਤਲਬ ਸਾਰੇ ਗਿਣਦੇ ਆ। ਕਮਾਈ ਕਰ ਰਹੀ ਆ ਪਾਲ ਕੁੜੀ ਵੀ ਇਹ ਕੀ ਕਰਦੀ ਨਹੀਂ ਹੈਗੀ? ਦੱਸ ਪਹਿਲਾਂ ਸੱਚੀ ਸੱਚੀ ਦੱਸ ਵੀ ਕਰੇਂਗੀ ਕਿ ਨਹੀਂ ਕਰਦੀ?
ਤੁਸੀਂ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਮੈਸੇਜ ਕਰਕੇ ਆਪਣੇ ਡਾਟੇ ਸਾਨੂੰ ਸੈਂਡ ਕਰ ਸਕਦੇ ਹੋ।
ਜੇ ਤਾਂ ਕੋਈ ਖਾਈ ਹੈਗੀ, ਰਹਿਣ ਦੀ ਕਰਦੀ ਨਹੀਂ ਹੈਗੀ।
ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।
ਜਵਾਬ ਆ ਬਸ ਹੁਣ ਜਮਾ।
ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਰਿਸ਼ਤਿਆਂ ਦੀ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.